ਸਾਧ ਸੰਗਤ ਜੀ, ਫਿਰ ਬਾਣੀ ਪੜ੍ਹਾਂਗੇ, ਸੁਣਾਂਗੇ ਤਾਂ ਫਿਰ ਪ੍ਰਮਾਤਮਾ ਅੰਦਰ ਆਨੰਦ ਦੇਵੇਗਾ, ਪ੍ਰਮਾਤਮਾ ਅੰਦਰ ਕਿਰਪਾ ਕਰੇਗਾ, ਕਰੂਗਾ ਕਿਰਪਾ ਸਤਿਗੁਰੂ ਜੀ। ਤੇ ਇਹ ਸਤਸੰਗ ਦੇ ਵਿੱਚੋਂ ਆਪਾਂ ਕੁਝ ਲਾਹਾ ਲੈ ਕੇ ਜਾਣਾ ਗੁਰੂ ਪਿਆਰੀ ਸਾਧ ਸੰਗਤ ਜੀ। ਕੱਲਾ ਸ਼ਬਦਾਂ ਦੇ ਨਾਲ ਆਪਾਂ ਆਨੰਦ ਨਹੀਂ ਲੈਣਾ, ਕਿਉਂਕਿ ਮੈਂ ਬਹੁਤ ਵਾਰ ਗੱਲ ਕਰਦਾ ਹੁੰਨਾ ਕਿ ਆਹ ਆਨੰਦ, ਗੁਰੂ ਪਿਆਰੀ ਸਾਧ ਸੰਗਤ ਜੀ, ਆਨੰਦ ਆਪਾਂ ਚਮਟਿਆਂ ਢੋਲਕੀਆਂ ਦੇ ਨਾਲ ਕਈ ਵਾਰੀ ਕਿੰਨਾ ਚਿਰ ਆਨੰਦ ਲੈਂਦੇ ਡਾਕਟਰ ਸਾਹਿਬ? ਕਈ ਵਾਰੀ ਸਾਡੇ ਬਹੁਤ ਸਾਰੇ ਚਮਟਿਆਂ ਵਾਲੇ ਵੀਰ ਆ, ਸਰਪੰਚ ਸਾਹਿਬ, ਭੈਣ ਜੀ, ਆਪਣੇ ਇਸ ਪੰਜਾਬ ਦੇ ਅੰਦਰ ਢੋਲਕੀਆਂ ਚਮਟਿਆਂ ਵਾਲੇ ਸਤਸੰਗ ਕਰਦੇ ਆ ਤੇ ਆਪਾਂ ਨੂੰ ਕਿੰਨਾ ਆਨੰਦ ਆਉਂਦਾ। ਇੱਕ ਸਾਡੇ ਵੀਰ ਆ, ਬਹੁਤ ਪਿਆਰੇ ਵੀਰ ਆ, ਬਹੁਤ ਅੱਛਾ ਕੀਰਤਨ ਕਰਦੇ ਆ, ਬਹੁਤ ਸੋਹਣਾ ਉਹਨਾਂ ਨੂੰ ਆਨੰਦ ਆਉਂਦਾ ਵਾ ਸੁਣ ਕੇ। ਅਸੀਂ ਵੀ ਸੱਤ ਤਰੀਕ ਨੂੰ ਸੱਦਿਆ ਸੀ ਵੀਰ ਗੌਰਵਮੀਤ ਜੀ ਪਰਜੀਆਂ ਵਾਲੇ, ਤੇ ਸਾਡੇ ਵੱਡੇ ਵੀਰ ਸਤਨਾਮ ਸਿੰਘ ਜੀ ਹੁਸੈਨਪੁਰ ਵਾਲੇ, ਸਾਰੇ ਕੀਰਤਨ ਬੜਾ ਅੱਛਾ ਕਰਦੇ ਨੇ ਤੇ ਚਮਟਿਆਂ ਨਾਲ ਬਹੁਤ ਆਨੰਦ ਆਉਂਦਾ। ਜਦੋਂ ਉਹ ਢੋਲ ਖੜਕਦਾ ਨਾ, ਜਦੋਂ ਢੋਲਕੀ ਖੜਕਦੀ ਆ ਤੇ ਚਮਟੇ ਵੱਜਦੇ ਆ ਤਾੜ ਤਾੜ, ਜਦੋਂ ਵੱਜਦਾ ਨਾ ਰੌਲਾ ਪੈਂਦਾ ਵਾ, ਤੇ ਜਦੋਂ ਫਿਰ ਸਾਨੂੰ ਕੈਸਾ ਆਨੰਦ ਜਿਹਾ ਵੱਜਦਾ ਵਾ, ਕਿੰਨਾ ਆਨੰਦ ਆਉਂਦਾ। ਤਾਂ ਅਸੀਂ ਬਾਹਰ ਨਿਕਲ ਕੇ ਕੀ ਗੱਲ ਕਰਦੇ ਆ? ਜਦੋਂ ਸਤਸੰਗ ਖਤਮ ਹੁੰਦਾ ਗੁਰੂ ਪਿਆਰੀ ਸਤਸੰਗ ਜੀ, ਉਦੋਂ ਗੱਲ ਕੀ ਕਰਦੇ ਆ ਆਪਾਂ? ਉਦੋਂ ਵਿਚਾਰ ਕੀ ਕਰਦੇ ਆ? ਜਾਂ ਘਰੇ ਜਾਂਦੇ ਆ ਕੀ ਵਿਚਾਰ ਕਰਦੇ ਆ? ਭੈਣਾਂ ਨੂੰ ਬੇਨਤੀ ਕਰੂੰਗਾ ਕਿ ਧਿਆਨ ਮੇਰੇ ਵੱਲ ਕਰਿਓ, ਇਹ ਗੱਲਾਂ ਆਪਾਂ ਘਰੇ ਜਾ ਕੇ ਵੀ ਕਰ ਲਾਂਗੇ। ਇਹ ਇੰਨਾ ਸਮਾਂ ਖਰਾਬ ਕੀਤਾ, ਇਹ ਸਤਸੰਗ ਦੇ ਪਿੱਛੇ ਪੈਸੇ ਲੱਗੇ ਆ, ਇਹ ਸਤਸੰਗ ਦੇ ਪਿੱਛੇ ਬਹੁਤ ਸਾਰੀ ਮਿਹਨਤ ਆ। ਤੇ ਜੇ ਭੈਣਾਂ ਨੇ ਗੱਲਾਂ ਕਰਨੀਆਂ, ਮੈਨੂੰ ਲੱਗਦਾ ਸਪੀਕਰ ਦੀ ਆਵਾਜ਼ ਸਭ ਦੇ ਕੰਨਾਂ 'ਚ ਪੈਂਦੀ ਨਹੀਂ, ਇਸ ਕਰਕੇ ਮੈਨੂੰ ਲੱਗਦਾ ਵੀ ਸਾਰਿਆਂ ਦੇ ਕੰਨਾਂ 'ਚ ਜਾਂਦੀ ਨਹੀਂ ਆਵਾਜ਼, ਥੋੜੀ ਸੁਣਨ ਦੀ ਕਈ ਵਾਰੀ ਹੋ ਜਾਂਦੀ ਆ। ਉਹ ਉਹ ਚੀਜ਼ ਜਦੋਂ ਕੰਨਾਂ 'ਚ ਨਹੀਂ ਜਾਂਦੀ ਤਾਂ ਫਿਰ ਜਦੋਂ ਗੱਲ ਫਿਰ ਜਦੋਂ ਅਟੈਚਮੈਂਟ ਨਹੀਂ ਹੁੰਦੀ, ਜਦੋਂ ਜਿਹੜਾ ਮੋਹਰੇ ਕੀਰਤਨ ਵਾਲਾ ਵੀਰ ਕੋਲ ਬੈਠਾ ਹੁੰਦਾ, ਓਨੇ ਦੇਰ ਆਨੰਦ ਨਹੀਂ ਵੱਜਦਾ ਜਿੰਨੀ ਦੇਰ ਗੱਲ ਜਦੋਂ ਪੂਰੀ ਕੰਨ 'ਚ ਨਾ ਪਵੇ। ਤਾਂ ਕਰਕੇ ਭੈਣਾਂ ਗੱਲਾਂ ਕਰਦੀਆਂ ਤੇ ਸਾਨੂੰ ਓਨੇ ਚਿਰ ਫਿਰ ਆਨੰਦ ਨਹੀਂ ਆਉਂਦਾ ਜਿੰਨ ਚਿਰ ਗੱਲ ਨਾ ਕੋਈ ਸੁਣੇ। ਜੇ ਗੱਲ ਨਹੀਂ ਸੁਣਦੀ ਫਿਰ ਸਾਨੂੰ ਹੁੰਦਾ ਕਿ ਟਾਈਮ ਪਾਸ ਕਰਨ ਆਏ ਆ, ਵੀ ਚਾਰ ਸ਼ਬਦ ਗਾਓ ਚੱਲੀਏ। ਕਿਉਂਕਿ ਅਸੀਂ ਗੱਲ ਉਸ ਪ੍ਰਮਾਤਮਾ ਦੀ ਗੱਲ ਕਰਨ ਆਏ, ਉਸ ਪ੍ਰਮਾਤਮਾ ਦੇ ਸ਼ਬਦ ਦੀ ਗੱਲ ਕਰਨ ਆਏ ਆ। ਫਿਰ ਤਾਂ ਗੱਲ ਭੁੱਲ ਜਾਂਦੀ ਕਈ ਵਾਰੀ ਜਦੋਂ ਵਿੱਚੋਂ ਗੱਲ ਕਰਦੇ ਕਰਦੇ। ਹਾਂ, ਸੋ ਗੱਲ ਕਰਦੇ ਸੀ ਕਿ ਬੜਾ ਜਦੋਂ ਘਰੇ ਜਾਂਦੇ ਆ ਆਪਾਂ, ਦੋ ਘੰਟੇ ਆਪਾਂ ਸ਼ਬਦ ਸੁਣਦੇ ਆ, ਕੀਰਤਨ ਸੁਣਦੇ ਆ, ਫਿਰ ਦੋ ਘੰਟੇ ਆਪਾਂ ਜਦੋਂ ਸੁਣ ਕੇ ਆਨੰਦ ਆ ਜਾਂਦਾ ਤੇ ਆਪਾਂ ਘਰੇ ਜਾਂਦੇ ਆ, ਫਿਰ ਕੀ ਗੱਲ ਕਰਦੀਆਂ ਭੈਣਾਂ ਕਿ ਬੜਾ ਆਨੰਦ ਆਇਆ, ਬਹੁਤ ਆਨੰਦ ਆਇਆ, ਬੜਾ ਅੱਛਾ ਕੀਰਤਨ ਕਰਦੇ ਸੀ। ਪਰ ਭੈਣੋ ਸੰਗਤ ਜੀ, ਮੈਂ ਇਹ ਕਹਿਣਾ ਚਾਹੁੰਦਾ ਕਿ ਆਨੰਦ ਦੋ ਘੰਟੇ ਨਾ ਲਈਏ। ਆਨੰਦ ਅਸਲ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਅਸਲ ਇਨਸਾਨ ਆਨੰਦ ਸਰੂਪ ਆ, ਇਹ ਆਨੰਦ ਸਦਾ ਹੀ ਰਹਿਣਾ ਚਾਹੀਦਾ। ਇਹ ਆਨੰਦ ਸਰੂਪ ਸੀ ਬੰਦਾ, ਇਹ ਆਨੰਦ ਸਦਾ ਹੀ ਰਹਿਣਾ ਚਾਹੀਦਾ। ਸੋਈਏ, ਸੌਣ ਲੱਗੇ ਸਤਿਗੁਰ ਦਾ ਧੰਨਵਾਦ ਕਰੀਏ ਕਿ ਹੇ ਪਰਮੇਸ਼ਵਰ, ਹੇ ਈਸ਼ਵਰ, ਹੇ ਪ੍ਰਮਾਤਮਾ, ਜਿਸ ਪ੍ਰਮਾਤਮਾ ਨੂੰ ਵੀ ਮੰਨਦੇ ਆ, ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਮਾਤਮਾ ਨੂੰ ਯਾਦ ਕਰਕੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਧੰਨਵਾਦ, ਇਹ ਦਿਨ ਸੁੱਖਾਂ ਦਾ ਬਤੀਤ ਹੋਇਆ ਵਾ, ਸੁੱਖਾਂ ਦਾ ਬਤੀਤ ਹੋਇਆ, ਰਾਤ ਪਈ ਆ, ਸੌਣ ਲੱਗੇ ਆ, ਇਹ ਰਾਤ ਵੀ ਸੁੱਖਾਂ ਦੀ ਬਤੀਤ ਹੋਈ ਆ। ਹੋਵੇ ਤੇ ਦਿਨ ਚੜ੍ਹੇ ਤੇ ਉੱਠਦਿਆਂ ਸਾਰ ਪ੍ਰਮਾਤਮਾ ਦਾ ਸਰੂਪ ਸਾਹਮਣੇ ਸਾਖਸ਼ਾਤ ਆਪਣੇ ਅੱਖਾਂ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ, ਇਹ ਆਪਣੀ ਸੁਰਤ ਦੇ ਵਿੱਚ ਉਹ ਪ੍ਰਮਾਤਮਾ ਨੂੰ ਲੈ ਕੇ ਆਈਏ, ਉਸ ਪ੍ਰਮਾਤਮਾ ਦੇ ਸ਼ਬਦ ਨੂੰ ਆਪਣੀ ਸੁਰਤ ਦੇ ਵਿੱਚ ਲੈ ਕੇ ਆਈਏ, ਉਹ ਪ੍ਰਮਾਤਮਾ ਦੇ ਸ਼ਬਦ ਨੂੰ ਆਪਣੀ ਸੁਰਤ ਦੇ ਵਿੱਚ ਲਿਆ ਕੇ ਤੇ ਉਸ ਪ੍ਰਮਾਤਮਾ ਦਾ ਫਿਰ ਧੰਨਵਾਦ ਕਰੀਏ ਕਿ ਪ੍ਰਮਾਤਮਾ ਇਹ ਰਾਤ ਸੁੱਖਾਂ ਦੀ ਬਤੀਤ ਹੋਈ, ਦਿਨ ਚੜ੍ਹਿਆ ਵਾ, ਇਹ ਸਾਰਾ ਸੁੱਖਾਂ ਦਾ ਬਤੀਤ ਹੋਵੇ ਤਾਂ ਏਦਾਂ ਸ਼ੁਰੂ ਹੋਵੇ ਤੇ ਬਾਜੇ ਬਾਜੇ ਘਰਾਂ ਦੇ ਵਿੱਚੋਂ ਆਪਾਂ ਨੂੰ ਪਤਾ ਨਾ ਭੈਣੇ ਮੇਰੀਓ ਭੈਣੋ, ਇਹ ਪਤਾ ਨਾ ਆਪਣੇ ਘਰਾਂ ਦੇ ਹਾਲਾਤ। ਉੱਠਦਿਆਂ ਸਾਰ ਬਾਹਲੇ ਘਰਾਂ ਦੇ ਵਿੱਚ ਗਾਲ ਤੋਂ ਸ਼ੁਰੂ ਹੁੰਦਾ ਕੰਮ, ਬਾਹਲੇ ਘਰਾਂ ਦੇ ਵਿੱਚ। ਜਦੋਂ ਅਸੀਂ ਬੱਚੇ ਨੂੰ ਉਠਾਲਦੇ ਆ, ਜੇ ਸਾਡੀ ਭੈਣ ਇੱਕ ਆਵਾਜ਼ ਮਾਰੇ, ਬੱਚੇ ਅੱਜ ਕੱਲ੍ਹ ਠੰਡ ਜੀ ਵੀ ਆ, ਏਸੀ ਵੀ ਘਰ ਘਰ ਦੇ ਲੱਗੇ, ਘੱਟ ਹੀ ਉੱਠਦੇ ਆ, ਬੜੀਆਂ ਆਵਾਜ਼ਾਂ ਮਾਰਨੀਆਂ ਪੈਂਦੀਆਂ, ਵੇ ਉੱਠ ਖੜੋ, ਉਹ ਨਹੀਂ ਉੱਠਦਾ, ਵੇ ਤੈਨੂੰ ਸੁਣਿਆ ਨਹੀਂ, ਉਹ ਫੇਰ ਨਹੀਂ ਉੱਠਦਾ। ਫਿਰ ਮੁੜ ਕੇ ਫਿਰ ਬੀਬੀ ਕੱਢਦੀ ਆ ਕਰਾਰੀ ਜਿਹੀ ਗਾਲ ਕਿ ਤੈਨੂੰ ਸੁਣਿਆ ਕਿ ਨਹੀਂ, ਫਿਰ ਮਾਰਦੀ ਆ ਕੰਬਲ ਚੱਕ ਕੇ ਪਰੇ, ਤੈਨੂੰ ਪਤਾ ਨਹੀਂ ਸੂਰਜ ਉੱਤੇ ਆ ਗਿਆ, ਤੈਨੂੰ ਸਕੂਲੇ ਨਹੀਂ ਜਾਣਾ। ਤੇ ਸੱਚੀ ਗੱਲ ਆ ਨਾ ਭੈਣੋ, ਤਾਂ ਸਾਡਾ ਭਾਈ ਵੀ ਕਈ ਵਾਰੀ ਵੀਰ ਵੀ ਜਿਹੜਾ ਉਹ ਵੀ ਗਿਆ, ਉਹਨੂੰ ਗਾਲ ਕੱਢਦਾ ਕਰਾਂਦਾ, ਬਾਂਦਰ ਨੂੰ ਉਠਾਲ ਇਹਨੂੰ ਮਾੜਾ ਜਿਹਾ, ਕਿੱਥੇ ਦਿਨ ਚੜ੍ਹ ਗਿਆ, ਇਹਨੇ ਕਹਿੰਦੇ ਸਕੂਲੇ ਨਹੀਂ ਜਾਣਾ, ਉਹ ਉੱਤੇ ਕੰਬਲ ਹੋਰ ਖਿੱਚੀ ਜਾਂਦਾ। ਤਾਂ ਸਾਡੇ ਹੰਸਰਾਜ ਹੰਸ ਜੀ ਕਈ ਵਾਰੀ ਦੱਸਦੇ ਹੁੰਦੇ ਆ, ਪਰਬਤ ਭਾਜੀ ਉਹ ਕਹਿੰਦਾ ਵੀ ਵਾਲਮੀਕੀ ਸਾਡੀ ਕੌਮ ਏਦਾਂ ਦੀ ਆ, ਜਿੱਦਾਂ ਜਿੱਦਾਂ ਤਾਂਹ ਨੂੰ ਸੂਰਜ ਚੜ੍ਹਦਾ ਉਦਾਂ ਉਦਾਂ ਉਹਦੇ ਸਿਰਾਂ ਨੂੰ ਕੰਬਲ ਆਈ ਜਾਊਗਾ ਤਾਂਹ ਨੂੰ। ਸੋ ਬੇਨਤੀ ਆ ਵੀ ਇਹ ਪ੍ਰਮਾਤਮਾ ਦੇ ਕਿਤੇ ਨਾ ਸ਼ਬਦ ਨੂੰ ਅੰਦਰ ਵਸਾ ਲਈਏ, ਤੇ ਪ੍ਰਮਾਤਮਾ ਦੇ ਸ਼ਬਦ ਨੂੰ ਅੰਦਰ ਵਸਾ ਲਈਏ ਤੇ ਫਿਰ ਉੱਠੀਏ ਵੀ ਆਨੰਦ ਨਾਲ ਤੇ ਸੌਂਈਏ ਵੀ ਆਨੰਦ ਨਾਲ, ਤੇ ਫਿਰ ਚੌਵੀ ਘੰਟੇ ਸਾਡੇ ਅੰਦਰ ਉਹ ਪ੍ਰਮਾਤਮਾ ਦੀ ਜੋਤ ਜਗਦੀ ਰਵੇ। ਉਹ ਪ੍ਰਮਾਤਮਾ ਦੀ ਜੋਤ ਨੂੰ ਅਸੀਂ ਚੌਵੀ ਘੰਟੇ ਜਗਾ ਕੇ ਰੱਖੀਏ ਤੇ ਜੀਵਨ ਫਿਰ ਚੌਵੀ ਘੰਟੇ ਆਨੰਦ ਚ ਰਵੇ। ਜਿੱਦਾਂ ਅਸੀਂ ਸ਼ਬਦ ਪੜ੍ਹਦੇ ਹੁੰਦੇ ਨਾ ਕਿ ਐਸੇ ਪੁਰਸ਼ ਮਿਲਤੇ ਰਹੇ ਸਿਮਰਨ ਹੋ ਤੇਰਾ ਨਾਮ, ਮਨ ਬਾਣੀ ਔਰ ਕਰਮ ਸੇ ਕਰੂੰ ਸਦਾ ਸ਼ੁਭ ਕਾਮ। ਕਿ ਐਸੇ ਪੁਰਸ਼ ਮਿਲਦੇ ਰਹਿਣ ਜਿੱਥੇ ਜਾਈਏ, ਅਸੀਂ ਕੋਈ ਲੰਘੀਏ ਵੜੀਏ ਪਈਏ ਸੋਈਏ, ਸਾਨੂੰ ਜਿੱਧਰ ਨੂੰ ਵੀ ਜਾਈਏ ਤੇ ਕੋਈ ਐਸੇ ਧੰਨ ਉਹ ਮਹਾਂਪੁਰਖ ਮਿਲਣ, ਐਸੇ ਸਾਨੂੰ ਪ੍ਰਾਣੀ ਮਿਲਣ, ਉਹ ਤੇਰਾ ਭਜਨ ਕਰਦੇ ਹੀ ਟੱਕਰਨ। ਉਹ ਜਦੋਂ ਕੋ ਸਾਨੂੰ ਟੱਕਰੇ, ਜਦੋਂ ਕੋ ਸਾਨੂੰ ਮਿਲੇ, ਉਹ ਤੇਰੇ ਹੀ ਗੁਣ ਗਾਉਂਦੇ, ਗੁਣਗਾਨ ਗਾਉਂਦੇ ਹੋਣ। ਐਸੇ ਪੁਰਸ਼ ਮਿਲਦੇ ਰਹਿਣ, ਐਸੇ ਪ੍ਰਾਣੀ ਮਿਲਦੇ ਰਹਿਣ।
ਤੇ ਆਪਣੇ ਜੀਵਨ ਨੂੰ ਸਦਾ ਆਨੰਦ ਸਰੂਪ 'ਚ ਰਹੀਏ। ਤੇ ਇਹ ਦੋ ਘੰਟੇ ਦਾ ਆਨੰਦ ਨਹੀਂ ਲੈਣਾ, ਆਪਾਂ ਸਦਾ ਦਾ ਆਨੰਦ ਲੈਣਾ। ਤੇ ਸਦਾ ਦਾ ਆਨੰਦ ਉਹ ਪ੍ਰਮਾਤਮਾ ਦੀ ਬਾਣੀ ਦੇ ਸਕਦੀ ਆ, ਸਦਾ ਦਾ ਆਨੰਦ ਉਹ ਪ੍ਰਮਾਤਮਾ ਦਾ ਸ਼ਬਦ ਦੇ ਸਕਦਾ ਵਾ। ਤੇ ਜਿਵੇਂ ਇੱਕ ਸ਼ਬਦ ਆਉਂਦਾ ਵਾ ਪ੍ਰਮਾਤਮਾ ਦਾ ਕਿ ਏਕੇ ਮੇ ਸਭ ਬਰਕਤੇ ਫੂਟ ਡਲੇ ਤੋ ਨਾਸ, ਮਿੱਠੀ ਬੋਲੀ ਬੋਲੀਏ ਤੋ ਰਹਿਮਤ ਕੀ ਅਰਦਾਸ। ਜੇ ਅਸੀਂ ਏਕਤਾ ਵਿੱਚ ਰਹੀਏ, ਘਰ ਤੋਂ ਸ਼ੁਰੂ ਕਰੀਏ, ਘਰ ਤੋਂ ਸ਼ੁਰੂ ਕਰੀਏ ਮੇਰੀ ਉਹ ਭੈਣੋ, ਮੇਰੇ ਵੀਰੋ, ਇਹ ਘਰ ਤੋਂ ਸ਼ੁਰੂ ਕਰੀਏ। ਤੇ ਆਓ ਸਭ ਤੋਂ ਪਹਿਲਾਂ ਆਪਾਂ ਸ਼ਬਦ ਨੂੰ ਸਰਵਣ ਕਰਦੇ ਹਾਂ ਤੇ ਨਾਲ ਨਾਲ ਆਪਾਂ ਪ੍ਰਮਾਤਮਾ ਦੇ ਸ਼ਬਦ ਨੂੰ ਵੀ ਸੁਣਦੇ ਹਾਂ ਤੇ ਨਾਲ ਨਾਲ ਆਪਾਂ ਜਿੰਨਾ ਹੁਕਮ ਕਰੋਗੇ ਉਹ ਸਤਿਗੁਰੂ ਦੀ ਬਾਣੀ ਵਿੱਚੋਂ ਵਿਚਾਰ ਵੀ ਸਾਂਝੇ ਕਰਾਂਗੇ। ਜੋ ਬੋਲੇ ਸੋ ਨਿਰਭੈ। ਖੁੱਲ ਕੇ ਬੋਲੋ ਮੇਰੀ ਉਹ ਭੈਣੋ, ਮੇਰੇ ਵੀਰੋ, ਸਾਰੇ ਜਾਣੇ। ਦੇਖੋ ਆਪਾਂ ਪੱਧਰੇ ਥਾਂ ਬੈਠੇ ਆ ਤੇ ਆਪਾਂ ਨੂੰ ਸਾਰਿਆਂ ਨੂੰ ਆਦਤ ਆ ਜਿੱਥੇ ਡੂੰਘਾ ਜਾਂ ਖੱਡਾ ਜਦੋਂ ਆਉਂਦਾ ਨਾ ਉਦੋਂ ਕਹਿੰਦੇ ਟਾਇਰਾਂ ਦੀ ਵੀ ਜੈ। ਜਦੋਂ ਜਾਂਦੇ ਨਾ ਆਪਾਂ ਬਾਬੇ ਬਾਲਕ ਨਾਥ ਦੇ, ਜਦੋਂ ਡੂੰਘਾ ਜਾਂ ਖੱਡਾ ਆਉਂਦਾ ਉਦੋਂ ਸਾਡੀਆਂ ਭੈਣਾਂ ਕਹਿਣਗੀਆਂ ਜੈਕਾਰਾ ਟਾਇਰਾਂ ਦਾ, ਜੈਕਾਰਾ ਗੱਡੀ ਚਲਾਉਣ ਵਾਲੇ ਦਾ। ਤਾਂ ਇੱਥੇ ਤਾਂ ਆਪਾਂ ਪੱਧਰੇ ਬੈਠੇ ਆ ਖੁੱਲ ਕੇ, ਜਿਹਦੇ ਜਿਹਦੇ ਕਹਿੰਦੇ ਨੇ ਵੀ ਮਤਲਬ ਗਲ 'ਚ ਜੈ ਆ ਨਾ, ਉਸ ਪ੍ਰਮਾਤਮਾ ਦੀ ਸਦਾ ਹੀ ਜੈ ਆ। ਤੇ ਜਦੋਂ ਵੀ ਸੰਗੋ ਨਾ, ਜਿੱਥੇ ਸੰਗਣਾ ਉੱਥੇ ਸੰਗਣਾ। ਬੱਚਿਆਂ ਨੂੰ ਵੀ ਦੱਸਣਾ ਵਾ ਕਿ ਇੱਥੇ ਸਾਡੀਆਂ ਧੀਆਂ ਨੂੰ ਦੱਸਣਾ ਵਾ ਕਿ ਇੱਥੇ ਸਿਰ ਤੇ ਚੁੰਨੀ ਲੈ ਕੇ ਰੱਖਣੀ, ਇੱਥੇ ਸੰਗਣਾ ਵਾ, ਇੱਥੇ ਓਪਨ ਨਹੀਂ ਹੋਣਾਗਾ। ਤੇ ਆਹ ਜਿਹੜਾ ਘਰ ਆ, ਆਹ ਜਿਹੜਾ ਦਰ ਆ ਨਾ, ਇੱਥੇ ਨਹੀਂ ਸੰਗਣਾ। ਇੱਥੇ ਖੁੱਲ ਕੇ ਅੱਖਾਂ ਮਟੀਰ ਕੇ ਤਾੜੀ ਮਾਰ ਕੇ ਐਨ ਆਨੰਦ ਨਾਲ ਪ੍ਰਮਾਤਮਾ ਦਾ ਸਿਮਰਨ ਕਰੋ, ਭਜਨ ਕਰੋ ਕਿ ਆਨੰਦ ਆ ਜਾਵੇ। ਤੇ ਉਹ ਪ੍ਰਮਾਤਮਾ ਦੇ ਦਰ ਘਰ ਦੇ ਵਿੱਚ ਇਹ ਸਾਡਾ ਅੱਜ ਦਾ ਸਤਸੰਗ, ਅੱਜ ਦੀ ਬਾਣੀ, ਇਹ ਪੜ੍ਹੀ ਸੁਣੀ ਬਾਣੀ ਉਹਦੇ ਦਰ ਘਰ ਦੇ ਵਿੱਚ ਜਾਵੇ ਤੇ ਪ੍ਰਮਾਤਮਾ ਸਾਡੇ ਵੱਲ ਨੂੰ ਦੇਖੇ ਕਿ ਅੱਜ ਬੁੱਢਣਵਾਲ ਦੇ ਵਿੱਚ ਬੁੱਢਣਵਾਲ ਵਾਲੀਆਂ ਸੰਗਤਾਂ, ਸਰਪੰਚ ਸਾਹਿਬ ਸਮੇਤ ਮੋਹਤਬਰ ਬੰਦੇ, ਸਾਰੇ ਭੈਣ ਭਰਾ ਇਕੱਠੇ ਹੋ ਕੇ ਸਤਸੰਗ ਕਰ ਰਹੇ ਆ ਤੇ ਪ੍ਰਮਾਤਮਾ ਆਪ ਬਿਰਾਜਮਾਨ ਹੋਵੇ ਇੱਥੇ। ਆਓ ਸੰਗਤ ਜੀ ਸ਼ਬਦ ਸਰਵਣ ਕਰਦੇ ਆ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਤੂੰ ਮੇਰਾ ਰਖਵਾਲਾ ਸਭਨੀ ਥਾਈਂ।